ਹਾਂ, ਕਰਾਓ ਸ਼ੁਰੂ ਤੁਸੀਂ।
ਨਾਲ
ਉਹਨਾਂ ਨੂੰ ਬਿਠਾ ਲਓ, ਇੱਧਰ ਲਿਆਓ।
ਆ ਜਾਓ, ਆ ਜਾਓ ਮਾਸੀ, ਆ ਜਾਓ, ਆ ਜਾਓ ਭਾਬੀ, ਆ ਜਾਓ।
ਆਇਓ ਬਈ, ਤੁਸੀਂ ਵੀ ਆਇਓ।
ਇੱਧਰ ਆ ਜਾਓ ਜੀ, ਇੱਧਰ ਬਹਿ ਜਾਓ।
ਬਾਈ ਉਹ ਕੋਈ ਨਹੀਂ
ਉਹ ਬਾਪੂ ਨੂੰ ਵੀ ਲਿਆ।
ਕੋਈ ਨਹੀਂ,
ਅੱਛਾ, ਗੁੱਸੇ ਹੋ ਜੂ।
ਉਹਨੂੰ ਸਟਾਰਟ ਚੱਲੀ ਜਾਂਦਾ ਲਾਈਵ ਬਾਈ, ਉਹ ਲਾਈਵ ਚੱਲੀ ਜਾਂਦਾ
ਇੱਥੇ ਖੜੋ। ਇੱਧਰ ਨਹੀਂ ਖੜਦੇ ਤੁਸੀਂ?
ਹੈ। ਮੈਂ ਜਿੱਥੇ ਮਰਜ਼ੀ ਖੜਾ।
ਇੱਥੇ ਜੇ ਖੜ ਜਾਂਦੇ।
ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਤਾਓ, ਬਜ਼ੁਰਗੋ, ਨੌਜਵਾਨ ਦੋਸਤੋ, ਬੱਚਿਓ, ਅੱਜ ਦਾ ਜਿਹੜਾ ਇਕੱਠ ਆ, ਅਸੀਂ ਦੁਪਹਿਰ ਤੋਂ ਹੀ ਲੱਗੇ ਹੋਏ ਆ, ਘਰੋਂ ਘਰ ਜਾ ਕੇ ਵਾਰ-ਵਾਰ ਤੁਹਾਨੂੰ ਸੁਨੇਹੇ ਲਾਏ ਆ, ਫੇਰ ਕਿਤੇ ਜਾ ਕੇ ਤੁਸੀਂ ਇੰਨੀ ਕੁ ਗਿਣਤੀ 'ਚ ਆਏ ਹੋ। ਜਿੰਨੇ ਵਾਰੀ ਵੀ ਅਸੀਂ ਇਕੱਠ ਕੀਤਾ, ਅੱਜ ਦਾ ਇਕੱਠ ਤੁਹਾਨੂੰ ਪਤਾ ਹੀ ਆ, ਮਜ਼ਦੂਰਾਂ ਦੇ ਮੰਗਾਂ ਮਸਲਿਆਂ ਤੇ ਇਕੱਠ ਹੈ। ਇਹ ਇਕੱਠ ਮਜ਼ਦੂਰਾਂ ਦਾ ਇਕੱਠ ਕੀਤਾ ਗਿਆ ਤੇ ਜਿੰਨੇ ਵਾਰੀ ਵੀ ਤੁਹਾਨੂੰ ਸੁਨੇਹੇ ਲੱਗੇ, ਇਸ ਤੋਂ ਪਹਿਲਾਂ ਵੀ ਸਾਨੂੰ ਤੁਸੀਂ ਨਿਰਾਸ਼ਾ ਦਾ ਮੂੰਹ ਦਿਖਾਇਆ, ਕਿਉਂਕਿ ਸਰਕਾਰ ਲਗਾਤਾਰ ਮਜ਼ਦੂਰਾਂ ਦੇ ਹੱਕਾਂ ਤੇ, ਲੋਕਾਂ ਦੇ, ਕਿਰਤੀ ਲੋਕਾਂ ਦੇ ਹੱਕਾਂ ਤੇ ਡਾਕੇ ਮਾਰ ਰਹੀ ਆ। ਭਾਵੇਂ ਉਹ 5 ਕਿਲੋ ਕਣਕ ਕਰਤੀ, ਕਣਕ 'ਚ ਕਟੌਤੀ ਕਰਕੇ, ਜਾਂ ਨਰੇਗਾ ਦੀ ਸਕੀਮ, ਜਾਂ ਦਿਹਾੜੀ ਨੂੰ ਲੈ ਕੇ ਜਿੰਨੀਆਂ ਵੀ ਸਕੀਮਾਂ ਲੈ ਕੇ ਆਏ ਆ, ਜਿਹੜਾ ਕਿਰਤ ਕਾਨੂੰਨ ਆ ਜਿਹੜਾ ਉਹ ਖਤਮ ਕਰਨ ਜਾ ਰਹੀ ਆ, 4 ਲੇਬਰ ਕੋਡ ਬਣਾ ਰਹੀ ਆ ਸਰਕਾਰ। ਸੋ ਇਸ ਤਰੀਕੇ ਨਾਲ ਲਗਾਤਾਰ ਮਜ਼ਦੂਰਾਂ ਤੇ ਹਮਲਾ ਵਿੱਢਿਆ ਜਾ ਰਿਹਾ। ਜਿਸ ਹਿਸਾਬ ਦੇ ਨਾਲ ਅਸੀਂ ਤੁਹਾਨੂੰ ਸੁਨੇਹੇ ਲਾ ਰਹੇ ਹਾਂ, ਤੁਹਾਡਾ ਫਰਜ਼ ਬਣਦਾ ਸੀ ਕਿ ਤੁਸੀਂ ਪਹਿਲੇ ਸੁਨੇਹੇ ਤੇ ਆਪੋ ਧਾਪੀ ਇੱਥੇ ਇਕੱਠੇ ਹੁੰਦੇ, ਪਰ ਤੁਸੀਂ ਵਾਰ-ਵਾਰ ਤੁਹਾਨੂੰ ਘਰਾਂ ਚੋਂ ਖਿੱਚ ਕੇ ਲਿਆਉਣਾ ਪੈਂਦਾ, ਜਿਵੇਂ ਇਹ ਕਿਸੇ ਦੀ ਗੱਲ ਹੋ ਰਹੀ ਹੋਵੇ। ਹਾਲਾਂਕਿ ਮਜ਼ਦੂਰਾਂ ਦੀ ਗੱਲ ਹੋ ਰਹੀ ਆ। ਸਾਨੂੰ ਕਿਸਾਨਾਂ ਤੋਂ ਇੱਕ ਸੇਧ ਲੈਣੀ ਚਾਹੀਦੀ ਆ ਕਿ ਕਿਸਾਨ ਵੱਡੇ ਵੱਡੇ ਅੰਦੋਲਨ ਕਰਦੇ ਆ ਤੇ ਆਪਦੀਆਂ ਮੰਗਾਂ ਜਿਹੜੀਆਂ ਉਹ ਮਨਵਾ ਲੈਂਦੇ ਆ। ਅਸੀਂ ਦੂਜਿਆਂ ਨੂੰ ਕੋਸਦੇ ਆ, ਪਰ ਸਾਡੀ ਸਭ ਤੋਂ ਵੱਡੀ ਕਮੀ ਇਹੀ ਆ ਕਿ ਅਸੀਂ ਇਕੱਠੇ ਨਹੀਂ ਹੁੰਦੇਗੇ। ਅਸੀਂ ਮਜ਼ਦੂਰ ਆ ਜਿਹੜਾ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਤੇ ਜਿਸ ਦਿਨ ਤੁਸੀਂ ਇਕੱਠੇ ਹੋ ਗਏ ਤਾਂ ਸਰਕਾਰਾਂ ਦੇ ਤਖਤੇ ਪਲਟ ਦਿਓਗੇ। ਇਸ ਕਰਕੇ ਅੱਜ ਦਾ ਇਕੱਠ ਮਜ਼ਦੂਰਾਂ ਦੇ ਮੰਗਾਂ ਮਸਲਿਆਂ ਨੂੰ ਆ। ਸਾਡੇ ਵਿਚਕਾਰ ਪੰਜਾਬ ਸਟੂਡੈਂਟ ਯੂਨੀਅਨ ਦੇ ਸਾਥੀ ਆ ਜਿਹੜੇ ਉਹ ਪਹੁੰਚੇ ਹੋਏ ਆ। ਮੈਂ ਬੇਨਤੀ ਕਰੂੰਗਾ ਸਾਥੀ ਹਰਵੀਰ ਕੌਰ ਨੂੰ ਕਿ ਉਹ ਆਉਣ ਤੇ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ।
ਸਤਿਕਾਰਯੋਗ ਮਜ਼ਦੂਰ ਸਾਥੀਓ, ਜਿਵੇਂ ਗੋਰੇ ਬਾਈ ਹੋਰਾਂ ਨੇ ਕਿਹਾ ਕਿ ਲਗਾਤਾਰ ਸਰਕਾਰ ਕਿਵੇਂ ਕੋਈ ਨਾ ਕੋਈ ਪਾਲਿਸੀਆਂ ਲੈ ਕੇ ਆ ਰਹੀ ਆ, ਜੋ ਪੁਰਾਣੀਆਂ ਸੁੱਖ ਸਹੂਲਤਾਂ ਆਪਾਂ ਨੂੰ ਮਿਲੀਆਂ ਸੀ ਉਹ 'ਤੇ ਕਟੌਤੀਆਂ ਲਗਾਤਾਰ ਕੀਤੀਆਂ ਜਾ ਰਹੀਆਂ। ਤਾਂ ਜਦੋਂ ਅਸੀਂ ਵੀ ਹੁਣ ਵੀ ਸੁਨੇਹੇ ਲਾ ਰਹੇ ਸੀ, ਮਜ਼ਦੂਰਾਂ ਦੇ ਘਰ ਦੀ ਹਾਲਤ ਦੇਖਦੇ ਹਾਂ ਤਾਂ ਹਰੇਕ ਘਰ ਵਿੱਚ ਕੋਈ ਮਰੀਜ਼ ਬੈਠਾ। ਜਿਹੜੀਆਂ ਬਿਮਾਰੀਆਂ ਦੇ ਨਾਂ ਪਹਿਲਾਂ 10-15 ਸਾਲ ਪਹਿਲਾਂ ਕਿਸੇ ਨੇ ਸੁਣੇ ਨਹੀਂ ਸੀ, ਉਹੋ ਜਿਹੀਆਂ ਬਿਮਾਰੀਆਂ ਹਰ ਘਰ 'ਚ ਪਹੁੰਚ ਗਈਆਂ। ਕੈਂਸਰ, ਸ਼ੂਗਰ, ਹਰੇਕ ਘਰ ਵਿੱਚ ਕੋਈ ਨਾ ਕੋਈ ਖਤਰਨਾਕ ਬਿਮਾਰੀ ਜਿਹੜੀ ਬੈਠੀ ਹੈ। ਹਰੇਕ ਘਰ ਵਿੱਚ ਤੁਸੀਂ ਦੇਖੋ ਵੀ ਇੰਨੀ ਮੰਦੀ ਆ ਵੀ ਕਈ ਘਰਾਂ ਵਿੱਚ ਬੂਹੇ ਲਾਉਣ ਲਈ ਪੈਸੇ ਨਹੀਂ ਹੈ, ਬਾਥਰੂਮਾਂ ਦੀ ਮਾੜੀ ਹਾਲਤ ਆ, ਚਾਦਰਾਂ ਨਾਲ ਜਿਹੜਾ ਢੱਕਣਾ ਪੈ ਰਿਹਾ। ਮਤਲਬ ਕਿ ਹਰੇਕ ਘਰ ਮਜ਼ਦੂਰ ਦੇ ਹਾਲਤ ਜਿਹੜੀ ਬਹੁਤ ਮਾੜੀ ਆ। ਹਰੇਕ ਘਰ ਜਿਹੜਾ ਉਹ ਮਾੜੀ ਜ਼ਿੰਦਗੀ ਜਿਉ ਰਿਹਾ, ਨਾ ਤਾਂ ਉਹਨਾਂ ਨੂੰ ਚੰਗੀ ਸਿਹਤ, ਨਾ ਉਹਨਾਂ ਦੇ ਨੌਜਵਾਨਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਕੋਈ ਰੁਜ਼ਗਾਰ ਦਾ ਜਿਹੜਾ ਉਹ ਰਾਹ ਦਿਖ ਰਿਹਾ ਵੀ ਉਹਨਾਂ ਨੂੰ ਕੋਈ ਰੁਜ਼ਗਾਰ ਮਿਲੂਗਾ। ਹਰ ਘਰ ਜਿਹੜਾ ਉਹ ਤੰਗੀ ਝੱਲ ਰਿਹਾ। ਤੇ ਇਹ ਹੋ ਕਿਉਂ ਰਿਹਾ? ਅਸੀਂ ਤੁਹਾਡੇ ਕੋਲੇ ਇਹੀ ਗੱਲ ਕਰਨਾ ਚਾਹੁੰਦੇ ਹਾਂ। ਲਗਾਤਾਰ ਸਰਕਾਰ ਜਿਸ ਤਰ੍ਹਾਂ ਦੀਆਂ ਪਾਲਿਸੀਆਂ ਲੈ ਕੇ ਆ ਰਹੀ ਆ, ਉਹ ਪਾਲਿਸੀਆਂ ਤੁਹਾਨੂੰ ਹੋਰ ਮਾੜੀ ਜਿਹੜੀ ਜ਼ਿੰਦਗੀ ਜਿਉਣ ਲਈ ਮਜਬੂਰ ਕਰਨਗੀਆਂ, ਕਿਉਂਕਿ ਤੁਸੀਂ ਦੇਖੋ ਕਿ ਆਪਾਂ ਆਪਦੇ ਜਵਾਕਾਂ ਨੂੰ ਪੜ੍ਹਾਉਣੇ ਆ, ਸਕੂਲਾਂ ਕਾਲਜਾਂ 'ਚ ਭੇਜਦੇ ਆ ਵੀ ਅਸੀਂ ਤਾਂ ਸਾਰੀ ਉਮਰ ਜਿਹੜੀ ਮਿੱਟੀ ਛਾਣ ਲਈ ਵੀ ਸਾਡੇ ਜਵਾਕ ਸਾਡਾ ਜਿਹੜਾ ਬੁਢੇਪਾ ਉਹ ਸਾਨੂੰ ਸੁੱਖ ਮਾੜਾ ਮੋਟਾ ਦੇ ਦੇਣ ਤੇ ਆਪਦੀ ਜ਼ਿੰਦਗੀ ਸਵਾਰ ਲੈਣ। ਤੇ ਹੁਣ ਜਿਹੜੇ ਆ ਨਿੱਕੇ ਨਿੱਕੇ ਜਵਾਕ ਬੈਠੇ ਆ, ਇਹਨਾਂ ਦਾ ਵੀ ਭਵਿੱਖ ਜਿਹੜਾ ਹਨੇਰੇ ਵਿੱਚ ਆ, ਕਿਉਂਕਿ ਸਰਕਾਰ ਹੁਣ ਇਹ ਕਰਨਾ ਚਾਹੁੰਦੀ ਆ ਕਿ ਇੱਥੇ ਜੋ ਵੀ ਮਾੜਾ ਮੋਟਾ ਸਰਕਾਰੀ ਆ, ਕੋਈ ਸਰਕਾਰੀ ਸਕੂਲ ਆ, ਸਰਕਾਰੀ ਕਾਲਜ ਆ, ਸਰਕਾਰੀ ਪੜ੍ਹਾਈ ਆ, ਰੁਜ਼ਗਾਰ ਆ, ਉਹ ਸਾਰਾ ਕੁਝ ਖਤਮ ਕਰ ਰਹੀ ਆ ਤੇ ਤੁਹਾਡੇ ਬੱਚਿਆਂ ਦਾ ਭਵਿੱਖ ਵੀ ਜਿਹੜਾ ਹਨੇਰੇ 'ਚ ਆ। ਅੱਜ ਜਦੋਂ ਆਪਾਂ ਇੱਥੇ ਇਕੱਠੇ ਹੋਏ ਆ, ਜਦੋਂ ਆਪਾਂ ਇਹ ਕਹਿ ਰਹੇ ਆ ਕਿ ਲੋਕਾਂ ਦੀ ਸਿਹਤ ਦੀ ਮਾੜੀ ਹਾਲਤ ਆ, ਸਿਹਤ ਇੱਥੇ ਮਤਲਬ ਤੁਸੀਂ ਸਰਕਾਰੀ ਹਸਪਤਾਲ 'ਚ ਚਲੇ ਜਾਓ ਤੇ ਤੁਹਾਨੂੰ ਇਲਾਜ ਨਹੀਂ ਮਿਲਦਾ, ਉੱਥੇ ਤੁਹਾਨੂੰ ਦਰਕਾਰਿਆ ਜਾਂਦਾ, ਡਾਕਟਰ ਸਿੱਧੇ ਮੂੰਹ ਗੱਲ ਨਹੀਂ ਕਰਦੇ, ਤੇ ਜੇ ਤੁਹਾਡੀ ਵਾਰੀ ਆ ਵੀ ਜਾਏ ਤੇ ਉੱਥੇ ਦਵਾਈਆਂ ਨਹੀਂ ਮਿਲਦੀਆਂ, ਇਲਾਜ ਨਹੀਂ ਮਿਲਦਾ। ਪ੍ਰਾਈਵੇਟ ਚਲੇ ਜਾਓ ਤਾਂ ਤੁਸੀਂ ਇਲਾਜ, ਇੰਨਾ ਪੈਸੇ ਨਹੀਂ ਹੈ ਕਿਸੇ ਕੋਈ ਪ੍ਰਾਈਵੇਟ ਹਰ ਰੋਜ਼ ਬੰਦਾ ਇਲਾਜ ਕਰਾਉਣ ਚਲਾ ਜਾਵੇ। ਆਪਾਂ ਦੂਜੀ ਗੱਲ, ਜੇ ਸਿਹਤ ਮਾੜੀ ਹੈ ਤਾਂ ਰੁਜ਼ਗਾਰ ਦੀ ਕਰ ਲਈਏ ਤਾਂ ਇੱਥੇ ਜਿੰਨਾ ਕੋਲੇ ਵੀ ਰੁਜ਼ਗਾਰ ਆ, ਸਾਰਿਆਂ ਦਾ ਰੁਜ਼ਗਾਰ ਕੱਚਾ ਰੁਜ਼ਗਾਰ ਆ, ਕਦੇ ਵੀ ਰੁਜ਼ਗਾਰ ਖੋਇਆ ਜਾ ਸਕਦਾ, ਨਾ ਤਾਂ ਪੱਕੀ ਦਿਹਾੜੀ ਮਿਲਦੀ ਆ। ਜ਼ਿਆਦਾਤਰ ਸਾਰਿਆਂ ਨੇ ਆਪਦਾ ਕੋਈ ਰੁਜ਼ਗਾਰ ਖੋਲ੍ਹਿਆ ਹੋਇਆ ਇੱਥੇ ਢਿੱਲਵਾਂ ਦੇ ਆ ਸਾਰੀ ਗਲੀ ਵਾਲਿਆਂ ਨੇ ਕਿ ਛੋਟੀਆਂ ਮੋਟੀਆਂ ਰੇਹੜੀਆਂ ਜਾਂ ਛੋਟੀਆਂ ਛੋਟੀਆਂ ਦੁਕਾਨਾਂ ਲਾਈਆਂ ਹੋਈਆਂ, ਉਹਦੇ ਨਾਲ ਬੱਚਿਆਂ ਦੀ ਪੜ੍ਹਾਈ ਨਹੀਂ ਹੋ ਸਕਦੀ, ਉਹਦੇ ਨਾਲ ਸਿਹਤ ਦਾ ਜਿਹੜਾ ਸੰਕਟ ਆ ਉਹਦਾ ਇਲਾਜ ਨਹੀਂ ਹੋ ਸਕਦਾ, ਇੰਨੀ ਮਹਿੰਗਾ ਸਿਹਤ ਦਾ ਇਲਾਜ ਦਾ ਜਿਹੜਾ ਖਰਚਾ ਉਹ ਨਹੀਂ ਪੂਰਾ ਕੀਤਾ ਜਾ ਸਕਦਾ। ਤੇ ਜੇ ਆਪਾਂ ਚਾਹੁੰਦੇ ਆ ਕਿ ਸਾਡੀ ਜ਼ਿੰਦਗੀ ਵੀ ਕੁਛ ਚੰਗੀ ਹੋਵੇ, ਮਜ਼ਦੂਰ ਇੰਨੀ ਮਿਹਨਤ ਕਰਦਾ ਫਿਰ ਵੀ ਆਪਦਾ ਸਿਹਤ ਦਾ ਖਰਚਾ ਨਹੀਂ ਚੱਕ ਸਕਦਾ, ਆਪਦੀ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਨਹੀਂ ਚੱਕ ਸਕਦਾ, ਤੇ ਜੇ ਆਪਾਂ ਆਪਦੀ ਚੰਗੀ ਸਿਹਤ, ਚੰਗਾ ਰੁਜ਼ਗਾਰ ਲੈਣਾ ਚਾਹੁੰਦੇ ਆ, ਤਾਂ ਜੇ ਆਪਾਂ ਆਪਦੇ ਬੱਚਿਆਂ ਨੂੰ ਚੰਗੀ ਪੜ੍ਹਾਈ ਦੇਣਾ ਚਾਹੁੰਦੇ ਤਾਂ ਉਹਦੇ ਲਈ ਇਕੱਠੇ ਹੋਣ ਦੀ ਬਹੁਤ ਜ਼ਰੂਰਤ ਆ। ਤੇ ਅੱਜ ਅਸੀਂ ਇਸੇ ਕਰਕੇ ਤੁਹਾਡੇ ਕੋਲੇ ਆਏ ਹਾਂ ਕਿ ਸਾਰੀਆਂ ਸਾਰੇ ਤਬਕਿਆਂ ਦੀਆਂ ਜਥੇਬੰਦੀਆਂ ਬਣੀਆਂ ਹੋਈਆਂ, ਲੜੀ ਜਾਂਦੀਆਂ, ਸੰਘਰਸ਼ ਕਰੀ ਜਾਂਦੀਆਂ। ਕਿਸਾਨ ਜਥੇਬੰਦੀਆਂ ਲੜਦੀਆਂ, ਸੰਘਰਸ਼ ਕਰਦੀਆਂ, ਸਾਰਾ ਕੁਝ ਲੈ ਲੈਂਦੀਆਂ, ਹਰੇਕ ਮੰਗ ਮਨਵਾ ਲੈਂਦੀਆਂ, ਪਰ ਮਜ਼ਦੂਰ ਇਕੱਠੇ ਨਹੀਂ ਹੋ ਰਹੇ। ਉਹ ਇਕੱਠੇ ਨਹੀਂ ਹੋ ਰਹੇ ਤੇ ਨਾ ਹੀ ਸਰਕਾਰ ਚਾਹੁੰਦੀ ਹੈ ਕਿ ਇਕੱਠੇ ਹੋਣ। ਜਿੰਨੀ ਮਿਹਨਤ ਮਜ਼ਦੂਰ ਕਰਦਾ, ਓਨੀ ਮਿਹਨਤ ਇਸ ਸਮਾਜ ਵਿੱਚ ਕੋਈ ਨਹੀਂ ਕਰਦਾਗਾ। ਤੇ ਜੇ ਮਜ਼ਦੂਰ ਆਪਦੀਆਂ ਮੰਗਾਂ ਮਨਵਾਉਣ ਤੇ ਆ ਜਾਏ ਤੇ ਜਿੱਡਾ ਵੱਡਾ ਤਬਕਾ ਮਜ਼ਦੂਰਾਂ ਦਾ, ਕਿਸਾਨ ਐਡੀ ਗਿਣਤੀ ਨਹੀਂ ਹੈਗੇ, ਮਜ਼ਦੂਰਾਂ ਦੀ ਗਿਣਤੀ ਵੱਡੀ ਆ, ਤੇ ਜੇ ਉਹ ਇਕੱਠੇ ਹੋ ਕੇ ਆਪਦੀਆਂ ਮੰਗਾਂ ਮਸਲੇ ਮਨਵਾਉਣ ਤੇ ਆ ਜਾਣ ਤਾਂ ਆਪਾਂ ਸਾਰਾ ਕੁਝ ਮਨਵਾ ਸਕਦੇ ਹਾਂ। ਦੂਜੀ ਗੱਲ ਕਿ ਤੁਸੀਂ ਦੇਖੋ ਕਿ ਲਗਾਤਾਰ ਸਿਹਤ ਦਾ ਹਸਪਤਾਲ ਵੇਚੇ ਜਾ ਰਹੇ ਆ, ਉੱਥੇ ਡਾਕਟਰਾਂ ਦੀ ਭਰਤੀਆਂ ਨਹੀਂ ਹੋ ਰਹੀਆਂ। ਤੇ ਦੂਜੀ ਗੱਲ ਪੜ੍ਹਾਈ ਦੀ ਵੀ, ਜਦੋਂ ਤੁਸੀਂ ਆਪਾਂ ਆਪਦੇ ਬੱਚਿਆਂ ਨੂੰ ਕਹਿੰਦੇ ਆ ਕਿ ਇਹ ਚੰਗਾ ਭਵਿੱਖ ਬਣਾ ਲੈਣਗੇ, ਸਰਕਾਰੀ ਸਕੂਲ ਕਾਲਜ ਬੰਦ ਕਰਨਾ ਸਰਕਾਰ ਨੇ ਨਵਾਂ ਕਾਨੂੰਨ ਲੈ ਆਂਦਾ ਵੀ ਸਰਕਾਰੀ ਸਕੂਲ ਕਾਲਜ ਹੁਣ ਰਹਿਣੇ ਹੀ ਨਹੀਂ ਹੈ। ਸਾਰੇ ਸਰਕਾਰੀ ਸਕੂਲਾਂ ਕਾਲਜਾਂ ਨੂੰ ਵੀ ਹੁਣ ਪ੍ਰਾਈਵੇਟ ਕੀਤਾ ਜਾ ਸਕਦਾ, ਇਹੋ ਜਿਹਾ ਕਾਨੂੰਨ ਆ ਗਿਆ। ਪਹਿਲੀ ਵਾਰ ਦੇਸ਼ ਦੇ ਇਤਿਹਾਸ ਵਿੱਚ ਕੋਈ ਇਹੋ ਜਿਹਾ ਕਾਨੂੰਨ ਆਇਆ ਕਿ ਜਿਹੜਾ ਇਹ ਕਹਿੰਦਾ ਵੀ ਸਰਕਾਰੀ ਸਕੂਲਾਂ ਕਾਲਜਾਂ ਨੂੰ ਹੁਣ ਪ੍ਰਾਈਵੇਟ ਕੀਤਾ ਜਾ ਸਕਦਾ। ਇਹ ਹੁਣ ਉਹਨਾਂ ਨੇ ਕਾਨੂੰਨ 'ਚ ਲੈ ਆਂਦਾ। ਦੂਜੀ ਗੱਲ ਇੱਥੇ ਰੁਜ਼ਗਾਰ ਦੀ, ਇੱਥੇ ਬਹੁਤ ਸਾਰੀਆਂ ਭਰਤੀਆਂ ਖਾਲੀ ਪਈਆਂ, ਬਹੁਤ ਸਾਰੇ ਨੌਜਵਾਨ ਬੇਰੁਜ਼ਗਾਰ ਤੁਰੇ ਫਿਰਦੇ ਆ, ਉਹਨਾਂ ਨੂੰ ਭਰਤੀਆਂ ਨਹੀਂ ਕੀਤੀਆਂ ਜਾ ਰਹੀਆਂ। ਤੇ ਇੱਕ ਹੀ ਸਭ ਤੋਂ ਵੱਡਾ ਰੁਜ਼ਗਾਰ ਆਪਣੇ ਨੌਜਵਾਨ ਦੇਖਦੇ ਆ ਕਿ ਉਹ ਭਰਤੀ ਦਾ। ਹੁਣ ਤਾਂ ਭਰਤੀ ਵੀ ਠੇਕੇ ਤੇ ਹੋ ਗਈ ਹੈ, 4 ਸਾਲ ਦੀ ਫੌਜ ਦੀ ਨੌਕਰੀ ਰਹਿ ਗਈ। ਜੇ ਮੰਨ ਲਓ ਉੱਥੇ ਨੌਜਵਾਨ ਦੀ ਮੌਤ ਵੀ ਹੋ ਜਾਂਦੀ ਹੈ ਫੌਜ 'ਚ ਜਾ ਕੇ, ਤਾਂ ਉਹਨੂੰ ਕੋਈ ਜਿਹੜਾ ਨਾ ਤਾਂ ਉਹਦੀ ਕੋਈ ਪੈਨਸ਼ਨ ਲੱਗਣੀ ਹੈ ਪਰਿਵਾਰ ਦੀ, ਨਾ ਉਹਨੂੰ ਕੋਈ ਮਾਣ ਸਨਮਾਨ ਮਿਲਣਾ, ਉਹਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਮਿਲਣਾ। ਇਹੋ ਜਿਹੇ ਕਾਨੂੰਨ ਜਿਹੜੇ ਉਹ ਆ ਗਏ ਆ। ਪੱਕਾ ਰੁਜ਼ਗਾਰ ਵੀ ਖਤਮ ਆ। ਤੀਜੀ ਗੱਲ ਸਰਕਾਰ, ਕਿਉਂਕਿ ਸਰਕਾਰ ਨੂੰ ਪਤਾ ਕਿ ਲੋਕ ਜਿਹੜੇ ਦੁਖੀ ਆ, ਦੁਖੀ ਹੋ ਕੇ ਲੋਕ ਬੋਲਣਗੇ, ਲੋਕ ਅੰਦੋਲਨ ਕਰਨਗੇ, ਧਰਨੇ ਲਾਉਣਗੇ। ਇਸ ਕਰਕੇ ਸਰਕਾਰ ਨੂੰ ਜਦੋਂ ਇਹ ਵੀ ਪਤਾ ਵੀ ਤੁਸੀਂ ਸਾਰੇ ਦੁਖੀ ਆ, ਸਿਹਤ ਨਹੀਂ ਮਿਲ ਰਹੀ, ਚੰਗੀ ਸਿਹਤ ਦਾ ਕੋਈ ਪ੍ਰਬੰਧ ਨਹੀਂ ਹੈ, ਰੁਜ਼ਗਾਰ ਨਹੀਂ ਮਿਲ ਰਿਹਾ, ਸਿੱਖਿਆ ਖੋਈ ਜਾ ਰਹੀ ਹੈ, ਇਸ ਲਈ ਸਰਕਾਰ ਨੇ ਹੁਣ ਨਵੇਂ ਕਾਨੂੰਨ ਇਹ ਲੈ ਕੇ ਆਂਦੇ ਵੀ ਧਰਨਾ ਲਾਉਣ ਦਾ ਮਤਲਬ ਇਹ ਆ ਵੀ ਤੁਸੀਂ ਅੱਤਵਾਦੀ ਆ। ਜੇ ਤੁਸੀਂ ਪੰਜਾਬ ਦੀ ਹਾਲਤ ਦੇਖ ਲਓ, ਹੁਣ ਕੋਈ ਧਰਨਾ ਨਹੀਂ ਬਰਦਾਸ਼ਤ ਕਰ ਰਹੀ ਇੱਥੋਂ ਦੀ ਸਰਕਾਰ। ਸਾਰੇ ਧਰਨਿਆਂ ਨੂੰ ਲਾਠੀ ਚਾਰਜ ਕਰ ਕਰਕੇ ਜਿਹੜਾ ਲੋਕਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਇਸੇ ਤਰ੍ਹਾਂ ਹੀ ਜਿਵੇਂ ਹੁਣ ਕਿਸਾਨਾਂ ਦੇ ਧਰਨੇ ਸਾਰੇ ਚੁਕਵਾਤੇ, ਟੀਚਰ ਧਰਨਾ ਲਾ ਕੇ ਬੈਠੇ ਸੀ ਅਧਿਆਪਕ, ਉਹ ਟੀਚਰਾਂ ਦੇ ਨਾਲ ਉਹਨਾਂ ਨੇ ਬੱਚਿਆਂ ਨੂੰ ਵੀ ਜੇਲ੍ਹਾਂ ਦਿਖਾਈਆਂ, ਇੱਕ ਇੱਕ ਸਾਲ ਦੇ ਬੱਚੇ ਵੀ ਨਹੀਂ ਉਹਨਾਂ ਨੇ ਛੱਡੇ, ਜੇਲ੍ਹਾਂ 'ਚ ਸਿੱਟੇ। ਇਸੇ ਤਰ੍ਹਾਂ ਮਜ਼ਦੂਰਾਂ ਦਾ ਅੰਦੋਲਨ ਚੱਲ ਰਿਹਾ ਸੰਗਰੂਰ 'ਚ। ਮਜ਼ਦੂਰ ਕਹਿੰਦੇ ਆ ਜਿਹੜੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਣੀ ਹੋਈ ਹੈ, ਇੱਥੇ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇੱਕ ਲੀਡਰ ਬੋਲ ਕੇ ਗਿਆ ਇੱਥੇ ਵੀ ਸਰਾਭੇ ਦੇ ਸ਼ਹੀਦੀ ਦਿਨ ਤੇ। ਉਹ ਇਸ ਗੱਲ ਕਰਕੇ ਲੜ ਰਹੇ ਵੀ ਸਾਡੇ ਮਜ਼ਦੂਰਾਂ ਨੂੰ ਮਾਣ ਸਨਮਾਨ ਦੀ ਜ਼ਿੰਦਗੀ ਚਾਹੀਦੀ ਆ, ਤੇ ਮਾਣ ਸਨਮਾਨ ਦੀ ਜ਼ਿੰਦਗੀ ਦਾ ਮਤਲਬ ਆ ਵੀ ਸਾਨੂੰ ਕਾਣੀ ਵੰਡ ਆ ਜਿਹੜੀ ਜ਼ਮੀਨ ਦੀ, ਉਹ ਖਤਮ ਹੋਣੀ ਚਾਹੀਦੀ ਆ। ਜਦੋਂ ਭੀਮ ਰਾਓ ਅੰਬੇਦਕਰ ਹੋਰਾਂ ਨੇ ਸੰਵਿਧਾਨ ਲਿਖਿਆ ਤਾਂ ਉਹਨਾਂ ਨੇ ਲਿਖਿਆ ਕਿ ਇੱਥੇ ਜਿਹੜੀ ਕਾਣੀ ਵੰਡ ਖਤਮ ਹੋਣੀ ਚਾਹੀਦੀ ਆ, ਤੇ ਕਾਣੀ ਵੰਡ ਖਤਮ ਤਾਂ ਹੋਊਗੀ ਵੀ ਜੇ ਜ਼ਮੀਨ ਜਿਹੜੀ ਇੱਥੇ ਤੱਕ ਕਿਤੇ ਤਾਂ ਹਜ਼ਾਰਾਂ ਹਜ਼ਾਰਾਂ ਏਕੜ ਇੱਕ ਬੰਦਾ ਲਈ ਫਿਰਦਾ, 100-100 ਕਿੱਲਾ, 200-200 ਕਿੱਲਾ ਇੱਕੋ ਬੰਦਾ ਲਈ ਫਿਰਦਾ, ਤੇ ਕਿਤੇ ਜਿਹੜੀ ਉਹ ਕਨਾਲ ਥਾਂ ਨਹੀਂ ਹੈਗੀ ਕਿਸੇ ਕੋਲੇ ਖੇਤੀ ਕਰਨ ਲਈ। ਤਾਂ ਇਹਦੇ ਤੇ ਕਾਨੂੰਨ ਬਣਿਆ ਹੋਇਆ ਵੀ 17.5 ਕਿੱਲਿਆਂ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਤੇ ਉਹ ਲਾਗੂ ਕਰਾਉਣ ਲਈ ਇੱਥੇ ਮਜ਼ਦੂਰ ਸੰਘਰਸ਼ ਕਰ ਰਹੇ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹਾਂ 'ਚ ਸੁੱਟਤਾ। ਹੁਣ ਉਹਨਾਂ ਦਾ ਧਰਨਾ ਕਰਨ ਦਾ ਅਧਿਕਾਰ ਵੀ ਖੋਹ ਲਿਆ। ਤੁਸੀਂ ਦੇਖੋ ਵੀ ਜੋ ਵੀ ਇੱਥੇ ਚੰਗੀ ਸਿਹਤ ਲਈ, ਆਪਦੀਆਂ ਨੌਕਰੀਆਂ ਬਚਾਉਣ ਲਈ, ਆਪਦੇ ਭੱਤਿਆਂ ਲਈ ਬੋਲਦਾ, ਚੰਗੀ ਜਿਹੜਾ ਰੁਜ਼ਗਾਰ ਲਈ ਬੋਲਦਾ, ਸਿੱਖਿਆ ਨੂੰ ਬਚਾਉਣ ਦੀ ਗੱਲ ਕਰਦਾ, ਸਾਰਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਕਿਉਂਕਿ ਸਰਕਾਰ ਨੂੰ ਪਤਾ ਵੀ ਨਾ ਤਾਂ ਅਸੀਂ ਸਿਹਤ ਦੇਣੀ ਹੈ ਕਿਸੇ ਨੂੰ, ਨਾ ਅਸੀਂ ਰੁਜ਼ਗਾਰ ਦੇਣਾ ਕਿਸੇ ਨੂੰ, ਤੇ ਨਾ ਹੀ ਅਸੀਂ ਸਕੂਲ ਕਾਲਜ ਜਿਹੜੇ ਸਰਕਾਰੀ ਰਹਿਣ ਦੇਣੇ ਆ, ਤੇ ਲੋਕਾਂ ਦਾ ਵਿਰੋਧ ਹੋਣਾ। ਇਸ ਲਈ ਲੋਕ ਹੁਣ ਜਿਹੜੇ ਬੋਲ ਰਹੇ ਆ ਉਹਨਾਂ ਤੇ ਜਿਹੜਾ ਸ਼ਿਕੰਜਾ ਕੱਸਿਆ ਜਾਣਾ। ਇਸ ਕਰਕੇ ਹੁਣ ਤੁਸੀਂ ਦੇਖੋ ਵੀ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਕੱਲਾ ਕੱਲਾ ਬੱਚਾ ਜਾਣਦਾ ਇੱਥੇ, ਤੇ ਸਰਕਾਰ ਨੇ ਇਹ ਨਵਾਂ ਕਾਨੂੰਨ ਲੈ ਆਂਦਾ ਵੀ ਇਨਕਲਾਬ ਦਾ ਨਾਰਾ ਲਾਉਣ ਦਾ ਮਤਲਬ ਵੀ ਤੁਸੀਂ ਦੇਸ਼ ਧਰੋਹੀ ਆ, ਤੁਸੀਂ ਅੱਤਵਾਦੀ ਆ। ਔਰ ਹੁਣ ਤੁਸੀਂ ਧਰਨਾ ਵੀ ਲਾਓਗੇ ਤਾਂ ਇਹ ਕਿਹਾ ਜਾ ਸਕਦਾ ਵੀ ਤੁਸੀਂ ਅੱਤਵਾਦੀ ਆ, ਇੱਥੇ ਤੁਸੀਂ ਸਰਕਾਰ ਦਾ ਨੁਕਸਾਨ ਕਰ ਰਹੇ ਆ, ਸਰਕਾਰ ਖਿਲਾਫ ਬੋਲਣਾ ਹੁਣ ਅੱਤਵਾਦੀ ਹੋਣਾ ਹੋ ਗਿਆ। ਇੱਥੋਂ ਤੱਕ ਜਿਹੜੀ ਗੱਲ ਪਹੁੰਚ ਗਈ ਆ। ਤੇ ਇਸ ਲਈ ਤੁਹਾਡੇ ਕੋਲੇ ਆਏ ਆ ਵੀ ਹੁਣ ਕਿਤੇ ਨਾ ਕਿਤੇ ਆਪਾਂ ਮੰਨ ਲਓ ਵੀ ਕੋਈ ਨਰੇਗਾ ਦਾ ਕੰਮ ਨਹੀਂ ਮਿਲਿਆ, ਕੋਈ ਜਿਹੜਾ ਕੋਈ ਕਿਸ਼ਤਾਂ ਵਾਲੇ ਤੰਗ ਕਰਦੇ ਤਾਂ ਆਪਾਂ ਧਰਨਾ ਲਾ ਕੇ ਇਕੱਠੇ ਹੋ ਜਾਂਦੇ ਸੀ ਵੀ ਬਈ ਸਾਨੂੰ ਆਹ ਤੰਗ ਕਰਦੇ ਆ, ਅਸੀਂ ਇਕੱਠੇ ਹੋ ਕੇ ਸਰਕਾਰ ਦੀ ਨੀਤੀਆਂ ਖਿਲਾਫ ਬੋਲੀਏ, ਰੁਜ਼ਗਾਰ ਲਈ ਬੋਲੀਏ। ਨੌਜਵਾਨ ਅਸੀਂ ਵਿਦਿਆਰਥੀ ਆ, ਅਸੀਂ ਬਰਜਿੰਦਰਾ ਕਾਲਜ ਮੈਂ ਪੜ੍ਹਦੀ ਹਾਂ, ਇੱਥੇ ਕੁਛ ਵੀ ਗਲਤ ਕਾਨੂੰਨ ਆਉਂਦਾ ਅਸੀਂ ਖੜੇ ਹੋ ਜਾਂਦੇ ਹਾਂ ਉਦੋਂ ਹੀ, ਉਦੋਂ ਹੀ ਅਸੀਂ ਜਿਹੜਾ ਸਰਕਾਰ ਦੇ ਖਿਲਾਫ ਜਿਹੜਾ ਨਾਅਰੇਬਾਜ਼ੀ ਕਰਦੇ, ਧਰਨੇ ਲਾਉਣੇ ਤੇ ਕਾਫੀ ਮੰਗਾਂ ਮਨਵਾਉਣੇ ਵੀ ਆ। ਹੁਣ ਇਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਕਿਉਂਕਿ ਲੋਕ ਇੰਨੇ ਤੰਗ ਆ, ਇਹਨਾਂ ਨੂੰ ਪਤਾ ਲੋਕਾਂ ਨੇ ਸਾਡੇ ਖਿਲਾਫ ਧਰਨੇ ਲਾਉਣੇ ਹੀ ਆ। ਤੇ ਹੁਣ ਧਰਨੇ ਲਾਉਣ ਦੀ ਜਿਹੜੀ ਇੱਕ ਸਪੇਸ ਸੀਗੀ ਜਿਹੜੀ ਆਪਣੇ ਸੰਵਿਧਾਨ ਨੇ ਆਪਾਂ ਨੂੰ ਦਿੱਤੀ ਆ ਵੀ ਤੁਸੀਂ ਧਰਨਾ ਲਾ ਸਕਦੇ, ਸਰਕਾਰ ਦੀ ਕੋਈ ਨੀਤੀ ਨਹੀਂ ਪਸੰਦ ਤਾਂ ਵਿਰੋਧ ਕਰ ਸਕਦੇ ਆ, ਹੁਣ ਉਹ ਵੀ ਖੋਹ ਲਿਆ। ਇਹ ਬਹੁਤ ਖਤਰਨਾਕ ਆ ਕਿ ਜੇ ਇਹਨਾਂ ਨੇ ਆਪਣੇ ਤੋਂ ਸਾਰਾ ਕੁਝ ਖੋਹਣਾ, ਕੁੱਟਣਾ ਵੀ ਆ ਤੇ ਰੋਣ ਵੀ ਨਹੀਂ ਦੇਣਾ, ਜੇ ਇਹੋ ਜਿਹਾ ਕੁਝ ਕਰਨਾ ਸਰਕਾਰ ਨੇ ਤਾਂ ਹੁਣ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਇੱਥੇ ਜੇ ਸਰਕਾਰ ਕਹਿੰਦੀ ਹੈ ਵੀ ਧਰਨਾ ਨਹੀਂ ਬਰਦਾਸ਼ਤ ਕਰਨਾ ਤੇ ਧਰਨੇ ਲਾਉਣ ਦੀ ਲੋੜ ਆ, ਕਿਉਂਕਿ ਜੇ ਹੁਣ ਧਰਨਾ ਵੀ ਲਾਉਣਾ ਗੈਰ ਕਾਨੂੰਨੀ ਹੋ ਗਿਆ ਤੇ ਇਹਦਾ ਮਤਲਬ ਤਾਂ ਇਹ ਕਹਿੰਦੇ ਆ ਵੀ ਅਸੀਂ ਜਿਹੜਾ ਤੁਹਾਨੂੰ ਜੋ ਵੀ ਪਾਲਿਸੀ ਲੈ ਆਂਦੀ ਹੈ ਤੁਸੀਂ ਸਿਰ ਸੱਟ ਕੇ ਮੰਨ ਲਓ। ਤੇ ਪੰਜਾਬ ਦੀ ਇਹ ਵਿਰਾਸਤ ਆ ਕਿ ਪੰਜਾਬ ਧੱਕਾ ਨਹੀਂ ਬਰਦਾਸ਼ਤ ਕਰਦਾ। ਪਿਆਰ ਨਾਲ ਕਹਿੰਦੇ ਜਾਨ ਵੀ ਮੰਗ ਲਓ ਪੰਜਾਬੀਆਂ ਦੀ, ਪਰ ਜਿਹੜੇ ਧੱਕੇ ਨਾਲ ਨਹੀਂ ਕੁਛ ਦੇਣ ਦੇ ਹੈਗੇ। ਆਪਣੇ ਜਿਹੜੇ ਗੁਰੂ ਸਾਹਿਬਾਨਾਂ ਨੇ ਵੀ ਇਹੀ ਕਿਹਾ ਵੀ ਜ਼ੁਲਮ ਕਰਨਾ ਵੀ ਪਾਪ ਆ ਤੇ ਸਹਿਣਾ ਵੀ ਪਾਪ ਆ। ਤੇ ਹੁਣ ਜੇ ਜ਼ੁਲਮ ਦੀ ਇਹੋ ਜਿਹੀ ਜਿਹੜੀ ਲੈ ਕੇ ਆਏ ਆ ਵੀ ਤੁਹਾਨੂੰ ਜ਼ੁਲਮ ਵੀ ਕਰੀ ਜਾਣਾ, ਸਾਰਾ ਕੁਛ ਤੁਹਾਡੇ ਸੁੱਖ ਸਹੂਲਤਾਂ ਵੀ ਖੋਹ ਲੈਣੀਆਂ ਤੇ ਤੁਹਾਨੂੰ ਜਿਹੜਾ ਕੁਛ ਦੇਣਾ ਵੀ ਨਹੀਂ ਹੈ। ਆਪਾਂ ਸਰਕਾਰ ਜੇ ਆਪਾਂ ਨੂੰ ਰੁਜ਼ਗਾਰ ਦਿੰਦੀ ਆ, ਜੇ ਨਰੇਗਾ ਦੇ ਕਾਰਡ ਬਣਾ ਕੇ ਦਿੰਦੀ ਆ, ਜੇ ਆਪਾਂ ਨੂੰ ਇੱਥੇ ਬੱਚਿਆਂ ਨੂੰ ਚੰਗੀ ਸਿਹਤ ਦਿੰਦੀ ਆ, ਤਾਂ ਇਹ ਅਹਿਸਾਨ ਨਹੀਂ ਕਰਦੇ ਆਪਣੇ ਤੇ। ਸੁਬਾਹ ਉੱਠਣ ਤੋਂ ਲੈ ਕੇ ਰਾਤ ਤੱਕ ਟੈਕਸ ਭਰਦੇ ਆ ਆਪਾਂ। ਜੇ ਬੱਚਾ ਇੱਕ ਪੈਨ ਖਰੀਦਦਾ ਉਹ ਵੀ ਸਰਕਾਰ ਨੂੰ ਅੱਧੇ ਪੈਸੇ ਸਰਕਾਰ ਨੂੰ ਜਾਂਦੇ ਆ। ਤੁਸੀਂ ਚਾਹ ਬਣਾਉਣੇ ਆ, ਖੰਡ ਲੈ ਕੇ ਆਏ ਆ, ਪੱਤੀ ਲੈ ਕੇ ਆਏ, ਦੁੱਧ ਲੈ ਕੇ ਆਏ ਆ, ਉਹਦੇ ਵਿੱਚ ਵੀ ਟੈਕਸ ਜਾਂਦਾ ਸਰਕਾਰ ਨੂੰ। ਆਪਾਂ ਕੱਲੀ ਕੱਲੀ ਚੀਜ਼ ਦੇ ਪੈਸੇ ਦੇ ਰਹੇ ਆ। ਪਾਣੀ ਵੀ ਲੈ ਕੇ ਆਉਣੇ ਆ ਆਰਓ ਵਾਲਾ, ਉਹਦੇ ਵੀ ਪੈਸੇ ਦਿੰਨੇ ਆ। ਹਰੇਕ ਚੀਜ਼ ਦਾ ਆਪਾਂ ਜਦੋਂ ਦਵਾਈ ਬੂਟੀ ਤੋਂ ਲੈ ਕੇ ਹਰੇਕ ਚੀਜ਼ ਤੇ ਟੈਕਸ ਦਿੰਨੇ ਆ, ਤਾਂ ਫਿਰ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਹਰ ਰੋਜ਼ ਹਰ ਰੋਜ਼ 37 ਰੁਪਏ ਇੱਕ ਬੰਦਾ ਟੈਕਸ ਪੇ ਕਰ ਰਿਹਾ। ਤੇ ਤੁਸੀਂ ਪਰਿਵਾਰ ਦਾ ਹਿਸਾਬ ਲਾ ਲਓ ਵੀ ਤੁਸੀਂ ਪਰਿਵਾਰ ਵਿੱਚ ਜੇ ਚਾਰ ਜੀ ਆ ਤਾਂ ਤੁਸੀਂ ਹਰ ਰੋਜ਼ ਜਿਹੜਾ 100 ਰੁਪਏ ਦੇ ਤੋਂ ਵੱਧ ਜਿਹੜਾ ਟੈਕਸ ਸਰਕਾਰ ਨੂੰ ਦੇ ਰਹੇ ਆ ਤੇ ਤੁਹਾਡੇ ਤੇ 1 ਰੁਪਈਆ ਨਹੀਂ ਲਾ ਰਹੀ ਸਰਕਾਰ। ਇਸ ਲਈ ਵੀ ਜੇ ਸਰਕਾਰ ਦੀ ਜੋ ਜ਼ਿੰਮੇਵਾਰੀ ਸੀ, ਜਿਹਦੇ ਕਰਕੇ ਆਪਾਂ ਵੋਟਾਂ ਪਾ ਕੇ ਉਹਨਾਂ ਨੂੰ ਇੱਥੇ ਤੱਕ ਪਹੁੰਚਾਇਆ ਵੀ ਹੁਣ ਬਈ ਤੂੰ ਸਾਨੂੰ ਵੋਟਾਂ ਪਾਈਆਂ ਤੇ ਸਾਡੀਆਂ ਸੁੱਖ ਸਹੂਲਤਾਂ ਦਾ ਧਿਆਨ ਰੱਖੋ, ਤੁਹਾਨੂੰ ਕੋਈ ਸੁੱਖ ਸਹੂਲਤ ਨਹੀਂ ਦਿੱਤੀ ਜਾ ਰਹੀ। ਇਸ ਲਈ ਤੁਹਾਡੇ ਕੋਲੇ ਆਏ ਆ ਵੀ ਅੱਜ ਜਦੋਂ ਸਰਕਾਰ ਤੁਹਾਡੀਆਂ ਸਾਰਾ ਕੁਝ ਖੋਹ ਰਹੀ ਆ, ਤੁਹਾਡੇ ਬੱਚਿਆਂ ਦਾ ਭਵਿੱਖ ਖਤਰੇ 'ਚ ਆ, ਕੋਈ ਸਕੂਲ ਕਾਲਜ ਨਹੀਂ ਰਹਿਣਾ ਤੇ ਜਿਹੜੇ ਸਕੂਲ ਕਾਲਜ ਰਹਿਣੇ ਆ ਉਹ ਰਹਿਣੇ ਸਿਰਫ ਪ੍ਰਾਈਵੇਟ, ਤੇ ਆਪਣੀ ਕਿਸੇ ਦੀ ਐਡੀ ਉਹ ਔਕਾਤ ਨਹੀਂ ਹੈਗੀ ਪ੍ਰਾਈਵੇਟ ਸਕੂਲਾਂ ਕਾਲਜਾਂ ਦੀ ਫੀਸਾਂ ਭਰ ਸਕਣ, ਕਿਉਂਕਿ ਹੁਣ ਪ੍ਰਾਈਵੇਟ ਸਕੂਲ ਜਿਹੜਾ ਮਾੜਾ ਇੱਥੇ ਜਿੰਨੇ ਵੀ ਲੋਕ ਬੈਠੇ ਹੋਣੇ ਜ਼ਿਆਦਾਤਰ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਪੜ੍ਹਾ ਰਹੇ ਹੋਣੇ ਆ। ਪ੍ਰਾਈਵੇਟ ਸਕੂਲਾਂ ਦੀ ਫੀਸ ਹਜੇ ਓਨੀ ਨਹੀਂ ਹੈਗੀ, ਕਿਉਂਕਿ ਹਜੇ ਉਹਨਾਂ ਨੂੰ ਪਤਾ ਵੀ ਜੇ ਪ੍ਰਾਈਵੇਟ ਨਹੀਂ ਭਰਨਗੇ ਤਾਂ ਸਰਕਾਰੀ ਜਾਣਗੇ, ਤੇ ਜਦੋਂ ਸਰਕਾਰੀ ਰਹੇ ਨਹੀਂ ਤਾਂ ਇਹਨਾਂ ਦੀ ਫੀਸ ਵਧਣੀ ਆ। ਤੇ ਇੱਥੇ ਪੜ੍ਹਾਈ ਵੀ ਇਹੋ ਜਿਹੀ ਹੋ ਰਹੀ ਆ, ਸਿੱਖ ਇਤਿਹਾਸ, ਮੁਗਲ ਇਤਿਹਾਸ ਦੀਆਂ ਕਿਤਾਬਾਂ ਚੋਂ ਕੱਢਤਾ, ਪਾਠ ਹੀ ਕੱਢਤੇ ਵੀ ਸਾਡੇ ਬੱਚੇ ਜਿਹੜੇ ਸੇਧ ਲੈ ਕੇ ਸਾਡੇ ਖਿਲਾਫ ਧਰਨੇ ਨਾ ਲਾਉਣ, ਰੁਜ਼ਗਾਰ ਦੀ ਮੰਗ ਨਾ ਕਰਨ। ਹੁਣ ਕਿਤਾਬਾਂ ਵੀ ਬਦਲੀਆਂ ਜਾ ਰਹੀਆਂ, ਇਤਿਹਾਸ ਵੀ ਬਦਲਿਆ ਜਾ ਰਿਹਾ ਤੇ ਪੜ੍ਹਾਇਆ ਇਹ ਜਾ ਰਿਹਾ ਵੀ ਬੰਦੇ ਚਾਰ ਤਰ੍ਹਾਂ ਦੇ ਆ। ਇਹੋ ਜਿਹੇ ਪਾਠ ਸ਼ਾਮਲ ਕਰਤੇ ਆ ਵੀ ਇੱਥੇ ਜਾਤਾਂ ਹੁੰਦੀਆਂ, ਬ੍ਰਾਹਮਣ ਨੂੰ ਸਿਰਫ ਪੜ੍ਹਨ ਦਾ ਅਧਿਕਾਰ ਹੁੰਦਾ ਤੇ ਸ਼ੂਦਰ ਨੇ ਸਿਰਫ ਗੰਦ ਢੋਣਾ ਹੁੰਦਾ। ਇਹੋ ਜਿਹੇ ਪਾਠ ਜਿਹੜੇ ਆ ਇਹ ਸ਼ਾਮਲ ਕਰ ਰਹੇ ਆ। ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਇਹਦੀ ਪੜ੍ਹਾਈ, ਇਹਦੇ ਕੋਰਸ ਸ਼ੁਰੂ ਹੋ ਗਏ ਆ ਤੇ ਤੁਸੀਂ ਦੇਖੋ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਨੇ ਪੁੱਠਾ ਗੇੜਾ ਦੇ ਦੇਣਾ। ਹੁਣ ਜਿਹੜੇ ਬੱਚੇ ਆਪਾਂ ਭਾਵੇਂ ਸਾਰੀ ਆਪਦੀ ਕਮਾਈ ਜਿਹੜੀ ਉਹ ਸਾਰਾ ਉਹਦਾ ਘਰ-ਬਾਰ ਵੇਚ ਕੇ ਵੀ ਬੱਚੇ ਨੂੰ ਪੜ੍ਹਾ ਲਓ ਤੇ ਪੜ੍ਹਾਉਣਾ ਉਹਨਾਂ ਨੇ ਉਹੀ ਆ ਜੋ ਫਿਰਕੂ ਵਿਚਾਰਧਾਰਾ, ਜਾਤ ਪਾਤੀ ਵਿਚਾਰਧਾਰਾ ਤੁਹਾਡੇ ਤੇ ਥੋਪਣਾ ਚਾਹੁੰਦੇ ਆ। ਇਸ ਲਈ ਅੱਜ ਸਿਰਫ ਆਪਦੀ ਸੁੱਖ ਸਹੂਲਤਾਂ ਬਚਾਉਣ ਦੀ ਲੋੜ ਨਹੀਂ ਹੈ, ਇਸ ਵਾਰ ਆਪਣਾ ਜਿਹੜੇ ਬੱਚਿਆਂ ਦਾ ਇਤਿਹਾਸ, ਜਿਹੜਾ ਭਵਿੱਖ ਆ, ਉਹ ਵੀ ਬਚਾਉਣ ਦੀ ਲੋੜ ਜਿਹੜੀ ਅੱਜ ਸ਼ੁਰੂ ਹੋ ਗਈ ਆ। ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਆ ਕਿ ਵੱਖਰੇ ਵੱਖਰੇ ਪਿੰਡਾਂ ਵਿੱਚ ਲੋਕ ਇਕੱਠੇ ਹੋ ਕੇ ਯੂਨੀਅਨਾਂ ਬਣਾ ਰਹੇ ਆ, ਤੁਸੀਂ ਯੂਨੀਅਨ ਬਣਾਓ, ਨੌਜਵਾਨ ਭਾਰਤ ਸਭਾ ਬਣਾਓ, ਭਾਵੇਂ ਮਜ਼ਦੂਰ ਯੂਨੀਅਨ ਬਣਾਓ, ਯੂਨੀਅਨ ਬਣਾ ਕੇ ਲੜੋ। ਤੇ ਅਸੀਂ ਤੁਹਾਨੂੰ ਇਹ ਸੱਦਾ ਦੇਣ ਲਈ ਆਏ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਦੇ ਸ਼ਹਿਰ ਵਿੱਚ ਇਕੱਠ ਕਰਨ ਜਾ ਰਹੇ ਆ ਸਾਰੀਆਂ ਮਜ਼ਦੂਰ ਯੂਨੀਅਨਾਂ, ਸਾਰੀਆਂ ਮਜ਼ਦੂਰ ਵਿਦਿਆਰਥੀ ਯੂਨੀਅਨਾਂ, ਨੌਜਵਾਨ ਯੂਨੀਅਨਾਂ ਇਕੱਠੀਆਂ ਹੋ ਕੇ ਜਾ ਰਹੀਆਂ ਵੀ ਤੁਸੀਂ ਜਿੰਨੇ ਵੀ ਕਾਲੇ ਕਾਨੂੰਨ ਲੈ ਕੇ ਆਏ ਆ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਇੱਥੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਲੋਕਾਂ ਨੂੰ ਲੜਾਉਣੇ ਆ। ਕਦੇ ਇਹ ਚੱਕ ਲੈਂਦੇ ਵੀ ਕ੍ਰਿਸਚਨ ਆ ਗਏ, ਕਦੇ ਕਹਿੰਦੇ ਵੀ ਬਈ ਇੱਥੇ ਤਾਂ ਜਿਹੜੇ ਦਲਿਤ ਆ, ਜੱਟ ਤੇ ਦਲਿਤ ਆਪਸ ਵਿੱਚ ਲੜੀ ਜਾਂਦੇ ਆ। ਇਹੋ ਜਿਹੀਆਂ ਝੂਠੀਆਂ ਕਹਾਣੀਆਂ ਬਣਾ ਬਣਾ ਕੇ ਲੋਕਾਂ ਨੂੰ ਲੜਾ ਲੜਾ ਕੇ ਜਿਹੜੇ ਅਸਲੀ ਜਿਹੜੇ ਮੁੱਦੇ ਆ ਉਹਨਾਂ ਨੂੰ ਭਟਕਾ ਰਹੇ ਆ। ਆਪਾਂ ਇਹਨਾਂ ਗੱਲਾਂ ਤੇ 25 ਤਰੀਕ ਨੂੰ ਸੰਗਰੂਰ ਇਕੱਠ ਕਰਨ ਜਾ ਰਹੇ ਆ ਭਗਵੰਤ ਮਾਨ ਦੇ ਘਰ ਦੇ ਬਾਹਰ ਕਿ ਅਸੀਂ ਇਹੋ ਜਿਹੇ ਕਾਨੂੰਨ ਲਾਗੂ ਨਹੀਂ ਹੋਣ ਦੇਵਾਂਗੇ। ਜੇ ਤੁਸੀਂ ਕਹਿੰਦੇ ਆ ਵੀ ਧਰਨਾ ਲਾਉਣਾ ਅੱਤਵਾਦੀ ਹੋਣਾ ਹੁੰਦਾ ਤਾਂ ਹਾਂ ਅਸੀਂ ਅੱਤਵਾਦੀ ਹਾਂ, ਅਸੀਂ ਧਰਨੇ ਲਾਵਾਂਗੇ। ਜਿੰਨਾ ਟਾਈਮ ਸਾਡੇ ਤੇ ਜ਼ੁਲਮ ਹੁੰਦਾ ਰਹੂਗਾ, ਜਿੰਨਾ ਟਾਈਮ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਨਹੀਂ ਹੋਊਗਾ, ਓਨਾ ਟਾਈਮ ਲੜਨਾ ਪੈਣਾ ਤੇ ਲੜਨਾ ਅੱਜ ਦੀ ਜ਼ਰੂਰਤ ਆ, ਕਿਉਂਕਿ ਜੇ ਤੁਸੀਂ ਅੱਜ ਨਹੀਂ ਲੜੇ ਤਾਂ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਆਪਦੇ ਬੱਚਿਆਂ ਨੂੰ ਸਕੂਲ ਜਾਂਦੇ ਨਹੀਂ ਦੇਖੋਗੇ। ਆਪਦੇ ਬੱਚਿਆਂ ਦੀ ਜਿਹੜੀ ਇੱਕ ਆਪਾਂ ਸੁਪਨਾ ਦੇਖਦੇ ਹਾਂ ਵੀ ਰੁਜ਼ਗਾਰ ਮਿਲੂਗਾ, ਉਹ ਸੁਪਨਾ ਵੀ ਜਿਹੜਾ ਉਹ ਲੈ ਨਹੀਂ ਸਕੋਗੇ। ਆਉਣ ਵਾਲਾ ਟਾਈਮ ਤੁਹਾਡਾ ਜਿਹੜਾ ਬਹੁਤ ਮਾੜਾ ਹੋਣਾ। ਇਸ ਕਰਕੇ ਹੁਣ ਜਿੰਨੀ ਕੀ ਆਪਣੇ ਕੋਲ ਸਪੇਸ ਆ ਲੜ ਸਕਦੇ ਆ। ਹਜੇ ਪੰਜਾਬ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਕਰਕੇ ਉਹ ਡਾਇਰੈਕਟਲੀ ਨਹੀਂ ਆ ਰਹੇ, ਪਰ ਲਗਾਤਾਰ ਕਿਉਂਕਿ ਜਿੰਨੇ ਵੀ ਜਿਵੇਂ ਜਥੇਬੰਦੀਆਂ ਕਮਜ਼ੋਰ ਹੋ ਰਹੀਆਂ, ਉਵੇਂ ਉਵੇਂ ਪੁਲਿਸ ਜਿਹੜੀ ਆ ਉਹ ਲਗਾਤਾਰ ਲੋਕਾਂ ਤੇ ਤਸ਼ੱਦਦ ਢਾਹ ਰਹੀ ਆ। ਕਦੇ ਕਿਸੇ ਨੂੰ ਗੋਲੀ ਮਾਰ ਕੇ ਮਾਰ ਦਿੰਦੇ ਆ, ਕਦੇ ਕਿਸੇ ਨੂੰ ਨਸ਼ੇ ਦੇ ਨਾਂ ਤੇ ਫੜ ਲੈਂਦੇ ਆ। ਨਸ਼ਾ ਤਸਕਰਾਂ ਨੂੰ ਨਹੀਂ ਫੜਿਆ ਜਾ ਰਿਹਾ, ਨਸ਼ਾ ਵੇਚਣ ਵਾਲੇ ਨੂੰ ਨਸ਼ਾ ਤਸਕਰ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਬਲਡੋਜ਼ਰ ਚਲਾਏ ਜਾ ਰਹੇ ਆ ਵੀ ਜੇ ਮੰਨ ਲਓ ਕਿਸੇ ਨੌਜਵਾਨ ਦਾ ਨਸ਼ੇ 'ਚ ਨਾਮ ਆ ਗਿਆ ਤਾਂ ਉਹ ਪੂਰੇ ਪਰਿਵਾਰ ਦਾ ਹੀ ਘਰ ਉਜਾੜ ਦਿੰਦੇ ਆ, ਸਾਰੇ ਘਰ ਹੀ ਢਾਹ ਦਿੰਦੇ ਆ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੋਣ ਲੱਗ ਗਈਆਂ, ਬਲਡੋਜ਼ਰ ਰਾਜ ਆ ਗਿਆ ਇੱਥੇ। ਸਾਰੇ ਤਰ੍ਹਾਂ ਦੀਆਂ ਜਿਹੜੇ ਕ੍ਰਾਈਮ ਪੰਜਾਬ ਪੁਲਿਸ ਕਰ ਰਹੀ ਆ, ਨਾ ਤਾਂ ਉਹ ਕਿਸੇ ਨੂੰ ਇੱਥੇ ਤੁਸੀਂ ਦੇਖੋ ਪੰਜਾਬ ਵਿੱਚ ਪੰਜਾਬ ਪੁਲਿਸ ਨੇ ਇੱਕ ਕਰਨਲ ਕੁੱਟਤਾ। ਤੁਸੀਂ ਕਰਨਲ ਵੀ ਇੱਥੇ ਜਿਹੜਾ ਫੌਜ ਦਾ ਵੱਡਾ ਅਧਿਕਾਰੀ ਆ, ਉਹ ਤੱਕ ਇੱਥੇ ਸੇਫ ਨਹੀਂ ਹੈ, ਸੁਰੱਖਿਅਤ ਨਹੀਂ ਹੈ, ਉਹਨੂੰ ਵੀ ਪੁਲਿਸ ਨੇ ਕੁੱਟਤਾ ਤੇ ਆਮ ਬੰਦਾ ਕੀ ਚੀਜ਼ ਆ। ਇੱਥੇ ਕਿਸੇ ਨੂੰ ਵੀ ਜਿਹੜਾ ਨਸ਼ਾ ਤਸਕਰ ਕਹਿ ਕੇ, ਕਿਸੇ ਨੂੰ ਵੀ ਦੇਸ਼ ਧਰੋਹੀ ਕਹਿ ਕੇ ਹੁਣ ਚੱਕਿਆ ਜਾ ਸਕਦਾ। ਇਸ ਲਈ ਅੱਜ ਇਕੱਠੇ ਹੋਣ ਦੀ ਲੋੜ ਆ। ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਏ ਆ ਵੀ ਜਦੋਂ ਸਾਡੇ ਤੇ ਐਡਾ ਵੱਡਾ ਸੰਕਟ ਆ ਤੇ ਆਪਾਂ ਨੂੰ ਇਕੱਠੇ ਹੋ ਕੇ, ਮਜ਼ਦੂਰਾਂ ਨੂੰ ਇਕੱਠੇ ਹੋ ਕੇ ਜਿਹੜਾ ਲੜਨਾ ਚਾਹੀਦਾ। ਤੇ 25 ਤਰੀਕ ਨੂੰ ਸੰਗਰੂਰ ਵਿੱਚ ਭਗਵੰਤ ਮਾਨ ਦੇ ਘਰ ਦੇ ਬਾਹਰ ਜਿਹੜਾ ਪ੍ਰਦਰਸ਼ਨ ਕਰ ਰਹੀਆਂ ਸਾਰੀਆਂ ਜਥੇਬੰਦੀਆਂ, ਉਹ 'ਚ ਇਕੱਠੇ ਹੋਣਾ ਚਾਹੀਦਾ। ਇਹ ਬੇਨਤੀਆਂ ਤੁਹਾਡੇ ਕੋਲ ਲੈ ਕੇ ਆਏ ਆ ਤੇ ਤੁਹਾਨੂੰ ਅਸੀਂ ਆਸ ਕਰਦੇ ਆ, ਜਿਵੇਂ ਅਸੀਂ ਵਿਦਿਆਰਥੀਆਂ ਨੇ ਪੰਜਾਬ ਸਟੂਡੈਂਟਸ ਯੂਨੀਅਨ ਬਣਾਈ ਹੈ, ਜਿਹੜੀ ਭਗਤ ਸਿੰਘ ਹੋਰਾਂ ਦੀ ਬਣਾਈ ਜਥੇਬੰਦੀ ਆ, ਉਵੇਂ ਤੁਹਾਨੂੰ ਵੀ ਬੰਦਾ ਬਹਾਦਰ ਹੋਰਾਂ ਤੋਂ ਜਿਹੜੀ ਸਿੱਖਿਆ ਲੈ ਕੇ ਕੋਈ ਜਥੇਬੰਦੀ ਬਣਾਉਣੀ ਚਾਹੀਦੀ ਆ, ਕਿਉਂਕਿ ਜਿਹੜਾ ਇੱਥੇ ਇਕੱਠੇ ਹੋ ਕੇ ਲੜਨਗੇ ਨਹੀਂ ਜਿਹੜੇ ਤਬਕੇ, ਉਹ ਖਤਮ ਹੋ ਜਾਣਗੇ। ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਹੁੰਗਾਰਾ ਭਰੋ ਤੇ ਆਪਾਂ ਇੱਥੇ ਕੋਈ ਜਥੇਬੰਦੀ ਵੀ ਬਣਾਈਏ ਤਾਂ ਕਿ ਆਪਾਂ ਭਵਿੱਖ ਵਿੱਚ ਦੇ ਜਿਹੜੇ ਖਤਰੇ ਆ ਉਹਨਾਂ ਦੇ ਨਾਲ ਇਕੱਠੇ ਹੋ ਕੇ ਲੜਨ ਦੀ ਜਿਹੜੀ ਉਹ ਸਮਰੱਥਾ ਆਪਦੀ ਵਧਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ ਭੈਣ ਮੇਰੀਏ, ਸਾਡੀ ਭੈਣ ਵੀ ਹੈ, ਬੇਟੀ ਵੀ ਹੈ, ਗੱਲ ਸੁਣ ਲਈ ਭਰਾ ਮੇਰਾ। ਇਹ ਸ਼ਬਦ ਜੋ ਅੱਤਵਾਦੀ ਦਾ ਸੀ, ਇਹ ਕਿਹੜੀ ਸਰਕਾਰ ਨੇ ਕਿਹਾ ਤੁਹਾਨੂੰ?
ਇਹ ਮੋਦੀ ਸਰਕਾਰ ਲੈ ਕੇ ਆਈ ਨਵਾਂ ਕਾਨੂੰਨ।
ਠੀਕ ਹੈ ਜੀ। ਅਗਰ ਜੇ ਉਹ ਸਰਕਾਰ ਅੱਤਵਾਦੀ ਬਣਾਉਣਾ ਚਾਹੁੰਦੇ ਆ ਪਰ ਬਣਦੇ ਨਹੀਂ। ਰਹੀ ਗੱਲ ਤੁਹਾਡੇ।